ਮੈਨੂੰ ਕੋਈ ਮਿੱਤਰ ਮੇਰਾ ਕਹਿੰਦਾ, ਧਿਆਨ ਦੇਣਾ ਜੀ ਇੱਧਰ, ਗੱਲਾਂ ਬਾਅਦ ਚ। ਕਹਿੰਦਾ, ਬਾਬਾ ਜੀ, ਕਿੰਨੇ ਸਾਲ ਹੋ ਗਏ ਕਥਾ ਕਰਦਿਆਂ? ਮੈਂ ਕਿਹਾ ਜੀ 11। ਕਹਿੰਦਾ, ਕੀ ਬਣਾਇਆ ਈ? ਮੈਂ ਕਿਹਾ, ਗੁਰੂ ਸਾਹਿਬ ਕੋਲੇ ਬੈਠੇ, 11 ਸਾਲਾਂ 'ਚ ਤਿੰਨ ਕਮਰੇ ਸੀ ਬਾਲਿਆਂ ਵਾਲੇ, ਛੱਤ ਪੈ ਗਈ। ਸਾਈਕਲ ਤੋਂ ਤੁਰੇ, ਚੱਲ ਹੁਣ ਆ ਕੇ ਗੱਡੀ ਮਿਲੀ ਆ, ਉਹ ਵੀ ਕਿਸ਼ਤਾਂ ਤੇ। ਕਹਿੰਦਾ, ਤੁਸੀਂ ਬਾਬਾ ਜੀ ਰੋਜ਼ ਦੇ ਕਿੰਨੇ ਪ੍ਰੋਗਰਾਮ ਲਾਉਣੇ? ਮੈਂ ਕਿਹਾ, ਦੋ ਲਾ ਲਈਦੇ, ਇੱਕ ਦੁਪਹਿਰੇ, ਇੱਕ ਰਾਤ ਨੂੰ। ਕਹਿੰਦਾ, 11 ਸਾਲ ਹੋ ਗਏ, ਜਿੰਨਾ ਤੁਸੀਂ ਖਪਦੇ ਨਾ, ਤੁਹਾਨੂੰ ਰੱਬ ਨੇ ਕਲਾ ਦਿੱਤੀ, ਕਿਸੇ ਪਿੰਡ 'ਚ ਜਾ ਕੇ ਗੱਦੀ ਲਾ ਲਓ। ਮੈਨੂੰ ਸਲਾਹ ਦਿੱਤੀ ਕਿ ਮੈਂ ਕਿਹਾ ਵੀ ਉਹ ਕਿਉਂ? ਕਹਿੰਦਾ, ਐਵੇਂ ਕਮਲੇ ਤੁਸੀਂ ਤੇ, ਕਲਯੁਗ ਦਾ ਸਮਾਂ ਚੱਲਣ ਡਿਆ, ਐਵੇਂ ਲੋਕਾਂ ਨੂੰ ਤੁਸੀਂ ਦੇਹ ਤੇਰੇ ਦੀ ਸਮਝਾਉਣੇ, ਨਾਲੇ ਅਗਲੇ ਸੁਣਦੇ, ਨਾਲੇ ਗਾਲਾਂ ਕੱਢਦੇ। ਸਹੀ ਗੱਲ ਜੀ, ਨਾਲੇ ਅਗਲੇ ਸੁਣਦੇ ਆ ਤੇ ਨਾਲੇ ਮਗਰੋਂ ਕਹਿਣ, ਗੱਲ ਜਿਹੀ ਨਹੀਂ ਬਣੀ। ਵੀ ਤੈਨੂੰ ਹੁਣ ਮੈਂ ਦੂਜਾ ਮਾਰਾ ਵੀ ਆਪਦੀ ਜਾਨ ਕੱਢ ਕੇ ਦੇ ਦਾਂ। ਸੱਚੀ ਗੱਲ ਦੱਸੀ ਮੈਨੂੰ ਉਹਨੇ, ਕਹਿੰਦਾ, ਬਾਬਾ ਜੀ ਮੂਰਖ ਤੁਸੀਂ ਆ, ਐਵੇਂ ਸਿਰ ਖਪਾਉਂਦੇ ਆ, ਇਹ ਦੁਨੀਆ ਤੇ ਬਾਬੇ ਨਾਨਕ ਤੋਂ ਨਹੀਂ ਮੰਨੀ। ਮੈਂ ਕਿਹਾ ਵੀ ਗੱਲ ਤੇ ਤੇਰੀ ਵੀ ਭਾਊ ਸਹੀ ਆ। ਕਹਿੰਦਾ, ਉਹ ਆਪ ਰੱਬ ਆਇਆ ਸੀ, ਨਾਲੇ ਉਹਦੇ ਕੋਲ ਕਿੰਨੀਆਂ ਸ਼ਕਤੀਆਂ ਬਰਕਤਾਂ ਸੀ, ਇਹਨਾਂ ਲੋਕਾਂ ਨੇ ਉਹਨੂੰ ਵੀ ਭੂਤਨਾ ਕਹਿਤਾ, ਬੇਤਾਲਾ ਕਹਿਤਾ। ਅਸੀਂ ਕਿਹੜੇ ਬਾਗ ਦੀ ਮੂਲੀ ਓ ਜਿਹੜੇ ਗੁਰੂ ਨੇ ਸਰਬੰਸ ਵਾਰਿਆ। ਇੱਕ ਗੱਲ ਯਾਦ ਆਈ, ਇੱਕ ਗੋਰਾ ਲੰਡਨ ਤੋਂ ਪੰਜਾਬ ਆਇਆ ਤੇ ਨਹਿਰ ਦੇ ਉੱਤੇ ਸਰਵਾ ਕਰਦਾ, ਫੋਟੋਆਂ ਖਿੱਚਦਾ ਤੁਰਿਆ ਜਾਵੇ। ਉੱਥੇ ਇੱਕ ਸਾਡੇ ਪਿੰਡ ਦੀ ਬੀਬੀ ਧੋਵੇ ਕੱਪੜੇ, ਬੱਚਾ ਲਾਗੇ ਖੇਡਦਾ ਸੀ ਤੇ ਬੱਚਾ ਖੇਡਦਾ ਨਹਿਰ 'ਚ ਤਿਲਕ ਗਿਆ। ਉਹਨੇ ਆਖਿਆ, ਹਾਏ ਮਰ ਗਈ ਲੁੱਟੀ, ਮੇਰਾ ਪੁੱਤ ਰੁੜ੍ਹ ਗਿਆ। ਗੋਰੇ ਨੇ ਆਪਣਾ ਬਾਈਕ ਡੱਕਿਆ, ਨਾ ਉਹਨੇ ਕੈਮਰਾ ਵੇਖਿਆ, ਨਾ ਬਟੂਆ ਵੇਖਿਆ, ਛਾਲ ਮਾਰਤੀ। ਜਦੋਂ ਵਿੱਚ ਵੜ ਕੇ ਉਹਨੇ ਬੱਚਾ ਕੱਢਿਆ ਤੇ ਬੀਬੀ ਨੂੰ ਫੜਾਇਆ ਤੇ ਬੀਬੀ ਹੋਣਾਂ ਨੇ ਬੱਚੇ ਦੇ ਹੱਥ ਚੁੰਮੇ, ਅੱਖਾਂ ਚੁੰਮੀਆਂ, ਲੱਤਾਂ, ਹਾਏ ਮੇਰਾ ਛਿੰਦਾ, ਮੇਰਾ ਚੰਨ ਕਹਿ ਕੇ ਬੀਬੀ ਉਹ ਗਈ। ਤੇ ਉਹ ਖੜੋਤਾ ਰੋਵੇ ਤੇ ਇੱਕ ਬਾਪੂ ਏਦਾਂ ਦਾ ਤੁਰਿਆ ਆਵੇ, ਮੋਢੇ ਤੇ ਪਰਨਾ। ਉਹਨੇ ਆਖਿਆ, ਗੋਰਿਆ ਕੀ ਗੱਲ ਰੋਨਾ ਓਏ? ਕਹਿੰਦਾ, ਬਾਪੂ ਰੋਨਾ ਮੈਂ ਤਾਂ ਵਾਂ, ਮੈਂ 16,000 ਕਿਲੋਮੀਟਰ ਜਹਾਜ਼ ਤੇ ਚੜ੍ਹ ਕੇ ਪੰਜਾਬ ਵੇਖਣ ਆਇਆ। ਕਹਿੰਦਾ, ਮੈਨੂੰ ਰੋਣ ਇਸ ਗੱਲ ਦਾ ਆਉਂਦਾ, ਤੁਹਾਡੇ ਲੋਕ ਇੰਨੇ ਬੇਦਰਦ ਆ। ਕਹਿੰਦਾ, ਗੱਲ ਕੀ ਹੋਈ, ਤੂੰ ਮੇਰੇ ਪੰਜਾਬ ਨੂੰ ਕਹਿਨਾ ਏ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਤੂੰ ਗੱਲ ਤੇ ਦੱਸੇਂਗਾ। ਉਹਨੇ ਆਖਿਆ, ਬੀਬੀ ਜਾਂਦੀ ਜਿਹੜੀ, ਇਹਦਾ ਪੁੱਤ ਡੁੱਬ ਗਿਆ ਤੇ ਪਾਰਸ ਪੁੱਤਰ ਤੇ ਪਿਆਰ ਉਹ ਚੀਜ਼ਾਂ ਜਿਹੜੀਆਂ ਕਰੋੜਾਂ ਨਾਲ ਨਹੀਂ ਮਿਲਦੀਆਂ। ਤੇ ਮੈਂ ਭੱਜ ਕੇ ਕੱਢਿਆ, ਵੇਖ ਲਾ ਮੇਰਾ ਕੈਮਰਾ ਲੱਖਾਂ ਦਾ ਤਬਾਹ ਹੋ ਗਿਆ ਈ, ਮੇਰਾ ਪਰਸ ਵੀ ਭਿੱਜ ਗਿਆ, ਮੇਰੇ ਲੀੜੇ। ਕਹਿੰਦਾ, ਸਾਡੇ ਦੇਸ਼ 'ਚ ਤੁਹਾਡੇ ਬੱਚੇ ਵਿਦੇਸ਼ ਗਏ, ਪੁੱਛ ਲਓ, ਮੈਂ ਵੀ ਜਾ ਕੇ। ਉੱਥੇ ਕਿਸੇ ਦਾ ਰੁਮਾਲ ਵੀ ਡਿੱਗੇ ਨਾ, ਲੋਕੀ ਚੁੱਕ ਕੇ ਫੜਾਉਂਦੇ, ਉਹ ਕਹਿੰਦੇ thanks.
ਮਾੜਾ ਜਿਹਾ ਕਿਸੇ ਨੂੰ ਇਦਾਂ ਹੱਥ ਵੀ ਵੱਜੇ ਨਾ, ਸੌਰੀ। ਕਮਾਲ ਦੀ ਗੱਲ ਆ, ਰੱਬ ਤੇ ਉੱਥੇ ਤੁਰਿਆ ਫਿਰਦਾ। ਇੱਥੇ ਵੇਖ ਲਓ, ਇੱਕ ਪਿੰਡ 'ਚ ਸੱਤ ਗੁਰਦੁਆਰੇ, ਪੰਜ ਮੰਦਰ ਤੇ ਸੱਤ ਪੀਰਾਂ ਦੀਆਂ ਜਗ੍ਹਾ ਤੇ ਅੱਠ ਮਟੀਆਂ ਤੇ ਨੌ ਡੇਰੇ। ਸੋਚੋ, ਪੰਜਾਬ ਦਾ 13,000 ਪਿੰਡ ਆ ਤੇ ਘੱਟੋ ਘੱਟ 50,000 ਰੱਬ ਦਾ ਘਰ ਆ। 5 ਕਿੱਲਿਆਂ ਬਾਅਦ ਪੈਲੀ 'ਚ ਜਗ੍ਹਾ, ਦੇ ਤੇਰੇ ਦੀ ਠਾਹ ਜਗ੍ਹਾ। ਇੰਨੇ ਪਖੰਡ ਹੁੰਦਾ, ਇੰਨੇ ਜਾਪ ਹੁੰਦਾ ਤੇ ਰੱਬ ਜਹਾਜ਼ੇ ਚੜ੍ਹ ਕੇ ਉਧਰ ਤੁਰਿਆ ਫਿਰਦਾ, ਆਖੋ ਸਤਨਾਮ। ਹੈਂ? ਤੇ ਇੱਥੇ ਜਿਹੜੀ ਬੀਬੀ ਨੂੰ ਵੇਖੋ, ਦੇ ਤੇਰੇ ਦੀ ਚੱਕਰ ਚੁੰਡਾ। ਹੈਂ, ਇਹ ਕੀ ਹੋਇਆ ਇਹਨੂੰ? ਵਿੱਚ ਇਹ ਮਾਤਾ ਆ ਗਈ ਐ। ਤੇ ਮੈਂ ਆਖਿਆ ਵੀ ਮਾਤਾ ਜੀ, ਸੁਣ ਲਿਓ, ਵੀ ਤੁਸੀਂ ਇਹ ਬੀਬੀ ਨੂੰ ਜੋ ਤੰਗ ਕਰਨ ਡਏ ਆ, ਆਹ ਕੱਲ੍ਹ ਕਥਾ ਸੁਣੀ, 400 ਪੰਡਤ ਰੋਂਦਾ ਆਨੰਦਪੁਰ ਸਾਹਿਬ ਆਇਆ ਵੀ ਸਾਡਾ ਧਰਮ ਬਚਾਓ, ਤੂੰ ਬੀਬੀ 'ਚ ਜੋ ਆਈ ਫਿਰਦੀ ਤੇ ਆਪਣਾ ਧਰਮ ਨਹੀਂ ਬਚਾਇਆ ਤੁਸੀਂ। ਸੋਚ ਕੇ ਵੇਖੋ, ਮਾਤਾ ਏਡੀ ਵਿਹਲੀ ਆ, ਜਿਹਦੇ 'ਚ ਮਰਜ਼ੀ ਆ ਜਾਂਦੀ ਹੈ। ਤੇ ਜਿੱਦਣ ਇਹਦੇ ਮੰਦਰ ਢਹਿ ਰਹੇ ਸੀ ਮਾਤਾ ਦੇ, ਉੱਥੇ ਆ ਕੇ 1.25 ਮਣ ਜੰਜੂ ਲਾਹੁਣ ਡਿਆ, ਔਰੰਗਜ਼ੇਬ ਨੇ ਸਹੁੰ ਚੁੱਕੀ ਤੇ 400 ਪੰਡਤ ਜਿਹੜੇ ਰੋਜ਼ ਮੰਦਰਾਂ 'ਚ ਜੋਤ ਲਾਉਂਦੇ ਆ, ਉਹਨਾਂ ਨੇ ਆ ਕੇ ਬਾਪੂ ਦੇ ਚਰਨ ਫੜੇ ਤੇ ਬਾਪੂ ਸਾਡਾ ਸਿਰ ਦੇਣ ਗਿਆ। ਗੱਲ ਮਸਕੀਨ ਸਾਹਿਬ ਦੀ ਚੇਤੇ ਆ ਗਈ। ਤੁਸੀਂ ਸੁਣਦੇ ਵਿਦਵਾਨ ਸੀ, ਆਪਾਂ ਤੇ ਕਮਲੇ ਆ। ਉਹ ਕਹਿੰਦੇ ਇਦਾਂ ਸਟੇਜ ਤੇ ਬੈਠੇ ਤੇ ਸਾਹਮਣੇ ਇੱਕ ਮਾਈ ਨਾ ਬੈਠੀ ਬੈਠੀ ਇੱਕੇ ਵਾਰੀ ਐਂ ਕਰਦੀ, ਕਰਦੀਆਂ ਮਾਈਆਂ ਹੀ ਆ, ਬੰਦਾ ਨਹੀਂ ਕਰਦਾ। ਬੋਲੋ ਵਾਹਿਗੁਰੂ, ਕੋਈ ਗੁੱਸਾ ਨਾ ਕਰ ਲਿਓ। ਕੋਈ ਸੱਚ ਕੌੜਾ, ਇਹ ਬੰਦਿਆਂ 'ਚ ਘੱਟ ਭੂਤ ਆਉਂਦੇ ਆ। ਉਹ ਨਾ ਬੈਠੀ ਬੈਠੀ ਇਦਾਂ ਉਰ ਉਰ ਕਰਨ ਲੱਗ ਪਈ ਤੇ ਮਸਕੀਨ ਸਾਹਿਬ ਦੀ ਰਿਕਾਰਡਿੰਗ ਜੇ, ਮੈਂ ਲਾਈਵ ਚੱਲਦਾ। ਉਹ ਕਹਿੰਦੇ ਮਹਾਂਪੁਰਖ ਵੀ ਬੈਠੇ ਸੀ ਤੇ ਅਸੀਂ ਆਖਿਆ ਵੀ ਇਹਨੂੰ ਕੀ ਹੁੰਦਾ, ਹੋਰ ਤਰ੍ਹਾਂ ਕਰਦੀ ਕਰਦੀ ਤੇ ਉਹਦਾ ਘਰ ਦਾ ਨਾਲ ਬੈਠਾ ਸੀ ਤੇ ਉਹ ਜਦੋਂ ਲਾਗੇ ਹੋਇਆ ਤੇ ਉਹਨੇ ਫਾੜ ਕਰਦੀ ਚਪੇੜ ਮਾਰੀ ਘਰ ਦੇ ਦੇ। ਤੇ ਉਹ ਇਦਾਂ ਖੜੋਤਾ ਤੇ ਲੋਕੀ ਆਂਹਦੇ, ਕਿੱਡਾ ਬੇਸ਼ਰਮ ਬੰਦਾ, ਜਨਾਨੀ ਤੋਂ ਚਪੇੜਾਂ ਖਾਂਦਾ। ਤੇ ਉਹ ਪਤਾ ਕੀ ਬੋਲਿਆ ਅੱਗੋਂ? ਕਹਿੰਦਾ, ਵਾਹਿਗੁਰੂ ਜੀ, ਇਹ ਨਹੀਂ ਮਾਰਦੀ, ਜਿਹੜਾ ਵਿੱਚ ਆਇਆ ਉਹ ਮਾਰਦਾ। ਉਹਨੇ ਫੇਰ ਇੱਕ ਛੱਡੀ। ਧਿਆਨ ਦੇਣਾ, ਇਹ ਰਿਕਾਰਡਿੰਗ ਹੋਈ ਮਸਕੀਨ ਸਾਹਿਬ ਦੀ, ਮੈਂ ਕੋਲੋਂ ਨਹੀਂ। ਮਸਕੀਨ ਸਾਹਿਬ ਕਹਿੰਦੇ ਮਹਾਰਾਜ ਕੋਲੇ ਬੈਠੇ, ਚੰਦੋਆ ਲੱਗਾ, ਅਸੀਂ ਕਥਾ ਕਰਕੇ ਉੱਠੇ ਤੇ ਕਹਿੰਦੇ ਫਿਰ ਅਸੀਂ ਉਹਨੂੰ ਸੱਦ ਲਿਆ। ਪਿਛਲੇ ਬੰਨੇ ਅੰਮ੍ਰਿਤ ਸੰਚਾਰ ਸੀ ਪੰਜ ਪਿਆਰੇ, ਤੇ ਬੀਬੀ ਨੂੰ ਉੱਥੇ ਸੱਦ ਕੇ ਤੇ ਸਿੰਘਾਂ ਕੋਲ ਸ਼ਸਤਰ ਬਸਤਰ ਪੂਰੇ ਸੀ। ਉਹਨੇ ਆਖਿਆ, ਭੈਣੇ, ਜਾਂ ਤੂੰ ਸੱਚੀ ਆ ਤੇ ਗੁਰੂ ਝੂਠਾ ਈ, ਜੇ ਗੁਰੂ ਸੱਚਾ ਤੇ ਤੂੰ ਝੂਠੀ, ਹੁਣ ਦੱਸ ਦੋਵਾਂ ਚੋਂ ਕੀ ਰਾਜ ਆ? ਇਧਰੋਂ ਸ਼ੁਰੂ ਹੁੰਦੇ ਆ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ। ਹੁਣ ਤੂੰ ਦੱਸ ਦੇ। ਉਹਨੇ ਆਖਿਆ, ਭਰਾਓ, ਮੈਂ ਝੂਠੀ। ਉਹਨੇ ਕਿਹਾ, ਫਿਰ ਇਸ ਤਰ੍ਹਾਂ ਪਖੰਡ ਕਾਹਤੋਂ ਕੀਤਾ ਸਾਰਿਆਂ 'ਚ? ਉਹਨੇ ਆਖਿਆ, ਬਾਬਾ ਜੀ, ਇਹ ਰੋਜ਼ ਪੀਂਦਾ ਜੇ ਰੋਜ਼ ਮੈਨੂੰ ਕੁੱਟਦਾ ਜੇ, ਤੇ ਜਿੱਥੇ ਮਰਜ਼ੀ ਜਾਂਦਾ, ਨਾ ਤੇ ਮੈਨੂੰ ਰਿਸ਼ਤੇਦਾਰੀ 'ਚ ਜਾਣ ਦਿੰਦਾ ਤੇ ਨਾ ਵਿਆਹ ਸ਼ਾਦੀ ਤੇ ਤੇ ਨਾ ਸ਼ਹਿਰ। ਮੈਂ ਸੜੀ ਪਈ ਇਹਦੇ ਹੱਥੋਂ, ਏਡੀ ਦੁਖੀ ਆਂ, ਘਰੇ ਵੀ ਕੰਮ ਕਾਰ ਨਹੀਂ ਕਰਦਾ। ਤੇ ਮੇਰੀ ਕਿਸੇ ਭੈਣ ਨੂੰ ਆਖਿਆ ਵੀ ਮੈਂ ਕੀ ਕਰਾਂ, ਉਹਨੇ ਫਿਰ ਮੈਨੂੰ ਤਰੀਕਾ ਦਿੱਤਾ। ਉਹਨੇ ਮੈਨੂੰ ਆਖਿਆ ਵੀ ਇਹਨੇ ਇਸ ਤਰ੍ਹਾਂ ਕਾਬੂ ਨਹੀਂ ਆਉਣਾ, ਆਹ ਤਰੀਕਾ ਵਰਤ। ਤੇ ਕਹਿੰਦੀ ਫਿਰ ਜਿੰਨਾ ਗੁੱਸਾ ਹੁੰਦਾ ਨਾ ਜੋ ਮੇਰੇ ਨਾਲ ਕਰਦਾ, ਕਹਿੰਦੀ ਫਿਰ ਆਹ ਬਹਾਨਾ ਲਾ ਕੇ ਤੇ ਇਹਦੀ ਮੈਂ ਚੰਗੀ ਰੀਝ ਨਾਲ ਫੈਂਟੀ ਲਾਉਣੀ ਆ। ਤੇ ਇਹ ਅੱਗੋਂ ਕਹਿੰਦਾ ਵੀ ਇਹ ਵਿਚਾਰੀ ਕੁਝ ਨਹੀਂ ਕਹਿੰਦੀ, ਜਿਹੜਾ ਵਿੱਚ ਆਇਆ ਉਹ ਮਾਰਦਾ। ਕਹਿੰਦੇ ਗੱਲਬਾਤ ਆਹ ਕਹਾਣੀ ਤੇ ਆਹ ਰਾਜ ਹੈ। ਤੁਸੀਂ ਖੁਸ਼ ਵੀ ਹੋਏ, ਸ਼ੁਕਰ ਤੁਸੀਂ ਹੱਸੇ ਖੇਡੇ ਆ, ਦੁਨੀਆ ਰੋਣ ਡਈ ਆ, ਨਾਨਕ ਦੁਖੀਆ। ਨਾਲੇ ਆਪਾਂ ਖੁਸ਼ ਵੀ ਹੋਏ, ਫਰੀ ਦਾ ਕਪਿਲ ਦਾ ਸ਼ੋਅ ਲੱਗਦਾ, ਉੱਥੇ ਲੋਕੀ ਹੱਸਣ ਜਾਂਦੇ ਆ। ਇੱਕ ਬੰਦੇ ਦੀ ਟਿਕਟ 20-25 ਹਜ਼ਾਰ ਰੁਪਈਆ ਹੀ, ਉਹ ਵੀ ਹਸਾਉਂਦਾ ਹੀ ਹੈ। ਇੱਥੇ ਤੁਸੀਂ ਖੁਸ਼ੀਆਂ ਵੀ ਲੈ ਜਾਣੀਆਂ, ਇਤਿਹਾਸ ਵੀ ਲੈ ਜਾਣਾ, ਗਿਆਨ ਵੀ ਲੈ ਜਾਣਾ, ਤੇ ਜਾਂਦੇ ਵੀ ਕਹਿ ਜਾਣਾ ਬਾਬਾ ਕਿਸੇ ਕੰਮ ਦਾ ਨਹੀਂ ਆਇਆ। ਏਡੇ ਮਰ ਜਾਣੇ ਨਾ, ਕਿਸੇ ਬੰਨੇ ਵੀ ਨਹੀਂ ਸੂਤ ਆਉਂਦੇ। ਕਹਿੰਦੇ ਸ਼ਿਵ ਜੀ ਨੂੰ ਪਾਰਵਤੀ ਨੇ ਆਖਿਆ, ਕਹਿੰਦੀ ਮੈਨੂੰ ਸਾਰੀ ਦੁਨੀਆ ਖੁਸ਼ ਕਰ ਦੇ। ਉਹਨੇ ਆਖਿਆ ਤੈਨੂੰ ਮੱਥਾ ਟੇਕਿਆ, ਇੰਨਾ ਖੁਸ਼ ਨਹੀਂ ਹੋਣਾ। ਕਹਿੰਦੀ ਤੂੰ ਕਾਹਦਾ ਭੋਲੇਨਾਥ, ਸ੍ਰਿਸ਼ਟੀ ਤੇਤੋਂ ਮੰਗਦੀ, ਮੇਰਾ ਪਤੀ ਹੋਵੇਂ, ਮੈਨੂੰ ਨਹੀਂ ਪਤਾ, ਇਹ ਸਾਰੇ ਖੁਸ਼ ਚਾਹੀਦੇ ਜਿੰਨੇ ਬੈਠੇ ਆ। ਉਹਨੇ ਕਿਹਾ ਇਹ ਕੰਮ ਨਹੀਂ ਹੋਣਾ, 1.25 ਲੱਖ ਪੈਗੰਬਰ ਧਰਤੀ ਤੇ ਚਲੇ ਗਿਆ, ਸਾਰੇ ਨਹੀਂ ਸੂਤ ਆਏ ਕਿਸੇ ਤੋਂ। ਉਹਨੇ ਕਿਹਾ ਕਰਕੇ ਵਿਖਾ, 1 ਮਿੰਟ 'ਚ ਮੈਂ ਇਤਿਹਾਸ ਵੱਲ ਚੱਲਿਆ। ਉਹ ਆ ਗਏ ਧਰਤੀ ਤੇ, ਉਹਨਾਂ ਇੱਕ ਘੋੜੀ ਲੈ ਲਈ ਤੇ ਉਹ ਕਹਿੰਦੀ ਵੀ ਇਹ ਕੀ ਕੀਤਾ? ਕਹਿੰਦਾ ਤੈਨੂੰ ਦੁਨੀਆ ਵਿਖਾਵਾਂ, ਲੋਕ ਵਿਖਾਵਾਂ ਪਿੰਡਾਂ ਦੇ। ਗੱਲ ਫੇਰ ਉੱਥੇ ਆਉਣੀ ਹੈ ਗੋਰੇ ਵਾਲੀ ਤੇ। ਗੋਰਾ ਰੋਂਦਾ ਸੀ, ਮੈਂ ਵਿਸਰ ਨਾ ਜਾਵਾਂ, ਤੇ ਉਹਨੇ ਬਾਪੂ ਨੇ ਆਖਿਆ ਪੁੱਤ ਰੋ ਨਾ, ਚੁੱਪ ਕਰ, ਗੱਲ ਤੇ ਦੱਸ। ਕਹਿੰਦਾ ਗੱਲ ਕੀ ਦੱਸਾਂ, ਆਹ ਬੀਬੀ ਦਾ ਮੁੰਡਾ ਕੱਢ ਕੇ ਦਿੱਤਾ ਤੇ ਦੰਦੀਆਂ ਕੱਢ ਕੇ ਚੁੰਮ ਕੇ ਉਹ ਗਈ। ਮੇਰਾ ਇੱਕ ਵਾਰੀ ਵੀ ਨਹੀਂ ਇਹਨੇ ਖਿਆਲ ਕੀਤਾ, ਮੈਂ ਇੰਨਾ ਨੁਕਸਾਨ ਕਰਾ ਲਿਆ, ਘੱਟੋ ਘੱਟ ਮੇਰਾ ਧੰਨਵਾਦ ਤੇ ਕਰ ਜਾਂਦੀ। ਉਹਨੇ ਕਿਹਾ ਇਹ ਲੋਕ ਇੱਥੋਂ ਦੇ ਆ, ਇਹ ਨਿਰਦਈ ਹੋ ਗਏ ਆ, ਇਹਨਾਂ ਦੇ ਦਿਲ ਪੱਥਰ ਹੋ ਚੁੱਕੇ ਆ, ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਵਾ। ਜਾ ਜਹਾਜ਼ ਫੜ ਤੇ ਚੜ੍ਹ ਜਾ, ਭੱਜ ਜਾ ਇੱਥੋਂ ਸਾਡੇ ਦੇਸ਼ 'ਚੋਂ। ਉਹਨੇ ਕਿਹਾ ਗੱਲ ਕੀ? ਕਹਿੰਦਾ ਤੂੰ ਤੇ ਪੁੱਤ ਡੁੱਬਦਾ ਕੱਢ ਕੇ ਫੜਾਇਆ ਓਏ, ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਇਹਨਾਂ ਲਈ ਵਾਰਤਾ, ਇਹਨਾਂ ਉਹਨੂੰ ਨਹੀਂ ਬਖਸ਼ਿਆ ਤੇਰਾ। ਉਹਨੇ ਸਾਰਾ ਸਰਬੰਸ ਵਾਰਤਾ, ਅਸੀਂ ਕਿੱਡੀ ਕੁ ਕਦਰ ਕੀਤੀ ਉਹਦੀ। ਉਧਰੋਂ 13 ਪੋਹ ਨੂੰ 12 ਵਜੇ ਸਾਹਿਬਜ਼ਾਦੇ ਸ਼ਹੀਦ ਹੁੰਦਾ ਤੇ ਮੈਂ ਮੁੰਡੇ ਦਾ ਵਿਆਹ ਰੱਖਿਆ ਏ 12 ਵਜੇ ਦੁਪਹਿਰ ਨੂੰ। ਅੱਜ ਵੀ ਕਰਬਲਾ ਦਾ ਜੰਗ ਪੜ੍ਹ ਲਿਓ, ਹਸਨ ਤੇ ਹੁਸੈਨ ਲੜੇ, ਪਿਆਸੇ ਮਰ ਗਏ। ਜਦੋਂ ਉਹ ਦਿਨ ਆਉਂਦਾ ਏ ਤੇ ਮੁਸਲਮਾਨ ਓਨੇ ਟਾਈਮ ਲਈ ਸਮਾਧੀ ਧਾਰ ਲੈਂਦੇ ਸਾਰੇ, ਕੋਈ ਪਾਣੀ ਦੀ ਘੁੱਟ ਨਹੀਂ ਪੀਂਦਾ, ਗੱਡੀਆਂ ਬੰਦ ਹੋ ਜਾਂਦੀਆਂ ਏ, ਕਾਰੋਬਾਰ ਬੰਦ ਹੋ ਜਾਂਦਾ ਏ। ਆਹ ਸਿੱਖਾਂ ਵੱਲ ਵੇਖ ਲਓ, ਉਧਰੋਂ 13 ਪੋਹ ਸਾਹਿਬਜ਼ਾਦੇ ਸ਼ਹੀਦ ਹੁੰਦਾ ਨੀਹਾਂ 'ਚ ਤੇ ਇਹਨੇ ਵਿਆਹ ਰੱਖਿਆ ਪੈਲਸ 'ਚ, ਡੀਜੇ ਤੇ ਨੱਚਣ ਡਿਆ ਸ਼ਰਾਬ ਪੀ ਕੇ।
ਕਿੱਡੀ ਬੇਕਿਰਕੀ ਗੱਲ ਕਿ ਆਪਣੇ ਤੋਂ ਸਾਲ ਵਿੱਚ 4 ਦਿਨ ਨਹੀਂ ਵਲਾਏ ਜਾਂਦੇ। ਅੱਜ ਵੀ ਨੋਟ ਕਰ ਲਓ ਮੇਰਾ ਕਿਹਾ, 13 ਪੋਹ ਆਉਣਾ, ਵੇਖਿਓ ਡਾਇਰੀ ਕੱਢ ਕੇ, ਸਾਰੇ ਪੈਲਸ ਬੁੱਕ ਹੋਣਗੇ ਤੇ ਵਿਆਹ ਕਿਹਦਾ ਹੋਊ? ਸਰਦਾਰਾਂ ਦਾ। ਇਹਨਾਂ ਨੂੰ ਇਤਿਹਾਸ ਭੁੱਲ ਗਿਆ। ਉਹਨੇ ਘੋੜੀ ਫੜੀ ਤੇ ਪਾਰਵਤੀ ਨੂੰ ਕਹਿੰਦਾ ਵੀ ਉੱਤੇ ਬਹਿ, ਤੂੰ ਆਖਿਆ ਨਾ ਦੁਨੀਆ ਖੁਸ਼ ਕਰਨੀ ਐ, ਅਸੀਂ ਪ੍ਰਚਾਰਕ ਇੱਕ ਆਂ, ਸੰਗਤਾਂ ਕਿੰਨੀਆਂ ਐ, ਫਿਰ ਵੀ ਸ਼ੁਕਰ ਮਾਣ ਮਿਲਦਾ, ਦੁਨੀਆ ਨਹੀਂ ਜਿੱਤੀ ਜਾਣੀ ਭਾਊ। ਇਹ ਨਹੀਂ ਕਿਸੇ ਪਾਸੇ ਦੀ ਵੀ, ਸੁਣ ਲਿਓ ਧਿਆਨ ਨਾਲ। ਉਹਨੇ ਘੋੜੀ ਤੇ ਬਿਠਾਇਆ ਪਾਰਵਤੀ ਨੂੰ, ਤੁਰ ਪਏ। ਅਗਲੇ ਪਿੰਡ ਗਏ ਤੇ ਅੱਗੇ ਪੰਜ ਸੱਤ ਚੌਂਕ 'ਚ ਬੈਠੇ ਵਿਹਲੜ ਨਿਕੰਮੇ ਮੇਰੇ ਵਰਗੇ, ਆਖੋ ਸਤਨਾਮ। ਜਿਨ੍ਹਾਂ ਨੂੰ ਘਰੇ ਕੋਈ ਨਾ ਪੁੱਛਦਾ ਹੁੰਦਾ, ਗੁੱਸਾ ਨਾ ਕਰਿਓ। ਉਹ ਪਿੰਡ ਦੇ ਬਾਹਰ ਬੈਠੇ ਹੁੰਦੇ ਵੀ ਕਿਹੜੀ ਜਨਾਨੀ ਗੁਰਦੁਆਰੇ ਜਾਂਦੀ ਤੇ ਕਿੱਧਰੋਂ ਆਉਂਦੀ ਤੇ ਕੌਣ ਕਾਹਤੇ ਆਇਆ, ਉਹਨਾਂ ਸਾਰੇ ਪਿੰਡ ਦਾ ਬਾਇਓਡੇਟਾ ਰੱਖਿਆ ਹੁੰਦਾ ਤੇ ਬਖਸ਼ਦੇ ਨਹੀਂ ਕਿਸੇ ਨੂੰ। ਉਹ ਪੰਜ ਸੱਤ ਚੌਂਕ 'ਚ ਬੈਠੇ, ਸਰਪੰਚ ਨੇ ਤੇ ਬਣਾਇਆ ਸੀ ਸਵਾਰੀਆਂ ਵਾਸਤੇ ਤੇ ਬੈਠੇ ਉਹ, ਆਖੋ ਸਤਨਾਮ, ਵੀ ਜਿਹੜਾ ਔਖਾ ਸੌਖਾ ਉਹਨੂੰ ਜਗ੍ਹਾ ਨਹੀਂ ਮਿਲੀ। ਉਹ ਜਦੋਂ ਘੋੜੀ ਤੇ ਬੈਠੀ ਹੋਈ ਪਾਰਵਤੀ ਤੇ ਸ਼ਿਵ ਜੀ ਤੁਰੇ ਆਉਣ, ਤੇ ਉਹ ਪੰਜੇ ਸੱਤੇ ਵੇਖ ਕੇ ਇੱਕ ਦੂਜੇ ਨੂੰ ਕਹਿੰਦੇ, ਉਧਰੇ ਹੋਏ। ਕਹਿੰਦੇ ਕੀ? ਕਹਿੰਦੇ ਜਨਾਨੀ ਦੇ ਥੱਲੇ ਲੱਗਾ ਈ, ਵੇਖ ਕਿਸ ਤਰ੍ਹਾਂ ਤੁਰਿਆ ਆਉਂਦਾ, ਜਨਾਨੀ ਭੂਏ ਚੜ੍ਹਾਈ, ਆਖੋ ਸਤਨਾਮ। ਕਹਿੰਦਾ ਸੁਣ ਲਿਆ ਈ? ਕਹਿੰਦੀ ਜੀ ਸੁਣ ਲਿਆ। ਕਹਿੰਦਾ ਉੱਤਰ ਥੱਲੇ ਫਿਰ। ਕਹਿੰਦੀ ਫਿਰ? ਕਹਿੰਦਾ ਮੈਂ ਚੜ੍ਹਦਾ। ਆਪ ਘੋੜੀ ਤੇ ਚੜ੍ਹ ਗਿਆ, ਪਾਰਵਤੀ ਤੁਰ ਕੇ ਅਗਲੇ ਪਿੰਡ ਗਏ। ਉੱਥੇ ਫੇਰ ਚੌਂਕ 'ਚ ਸੱਤ ਕੁ ਜਣੇ ਬੈਠੇ, ਨਾਲੇ ਤੰਬਾਕੂ ਮਲੀ ਜਾਣ ਤੇ ਨਾਲੇ ਗੱਲਾਂ ਕਰੀ ਜਾਣ, ਕੋਈ ਤਾਸ਼ ਖੇਡਣ ਡਏ। ਤੇ ਜਦੋਂ ਉਹਨਾਂ ਵੇਖਿਆ ਨਾ, ਕਹਿੰਦੇ ਵੇਖੋ ਕਿੱਡਾ ਬੇਸ਼ਰਮ ਬੰਦਾ, ਜਨਾਨੀ ਤੁਰ ਕੇ ਆਉਂਦੀ ਤੇ ਆਪ ਘੋੜੀ ਤੇ ਚੜ੍ਹਿਆ। ਬੋਲੋ ਵਾਹਿਗੁਰੂ। ਕਹਿੰਦਾ ਸੁਣ ਲਿਆ ਈ? ਕਹਿੰਦੀ ਜੀ। ਕਹਿੰਦਾ ਆ ਜਾ ਹੁਣ ਦੋਵੇਂ ਚੜ੍ਹੀਏ। ਦੋਵੇਂ ਚੜ੍ਹੇ ਤੇ ਅਗਲੇ ਪਿੰਡ ਹੋਰ ਆ ਗਿਆ, ਉੱਥੇ ਹੋਰ ਸੱਤ ਅੱਠ ਖੜੋਤੇ ਬੰਨ੍ਹ ਕੇ ਪੁੱਠੀਆਂ ਸਿੱਧੀਆਂ ਪੱਗਾਂ, ਚਾਦਰੇ ਲਾਏ। ਤੇ ਜਦੋਂ ਦੋਵਾਂ ਨੂੰ ਵੇਖ ਕੇ ਕਹਿੰਦੇ ਵਾਹਿਗੁਰੂ, ਯਾ ਅੱਲਾ, ਇਹਨਾਂ ਨੂੰ ਮੱਤ ਦੇ, ਰੱਬ ਦਾ ਜੀ ਘੋੜੀ ਆ, ਦੋਵੇਂ ਉੱਤੇ ਚੜ੍ਹੇ, ਮਾਰਨੀ ਆ। ਕਹਿੰਦਾ ਹੁਣ ਦੱਸ। ਕਹਿੰਦੀ ਦੱਸੋ। ਕਹਿੰਦਾ ਦੋਵੇਂ ਉਤਰੀਏ। ਦੋਵੇਂ ਉਤਰ ਗਏ। ਅਗਲੇ ਪਿੰਡ ਹੋਰ ਖੜੋਤੇ 10-12, ਦੋਵੇਂ ਜਣੇ ਤੁਰੇ ਆਉਣ ਤੇ ਉਹ ਵੀ ਵੇਖ ਕੇ ਕਹਿੰਦੇ ਓਏ ਰੱਬ ਇਹਨਾਂ ਨੂੰ ਅਕਲ ਦਵੇ, ਕੋਲੇ ਘੋੜੀ ਆ ਤੇ ਤੁਰ ਕੇ ਆਉਂਦਾ। ਹੁਣ ਇਹ ਹੈ ਸਿੱਧੀ ਜਿਹੀ ਸਾਖੀ, ਪਰ ਹੈ ਬੜੀ ਡੂੰਘੀ। ਇਹਨਾਂ ਦੁਨੀਆ ਨੂੰ ਕਿਹੜਾ ਸਮਝਾਊ ਭਾਊ। ਤੇ ਮੈਂ ਗੱਲ ਆਪਣੀ ਛੇੜ ਕੇ ਬੈਠਾ ਸੀ ਵੀ ਮੈਨੂੰ ਉਹ ਬੰਦਾ ਕਹਿੰਦਾ, ਬਾਬਾ ਜੀ ਗੱਦੀ ਗੁੱਦੀ ਲਾਓ, ਕਿਹੜੇ ਕੰਮ 'ਚ ਪਏ ਜੇ? ਤੁਹਾਨੂੰ 11 ਸਾਲ ਹੋ ਗਏ, ਤੁਹਾਡੇ ਕੋਈ ਛੱਤ ਨਹੀਂ ਪਈ, ਗੱਡੀ ਕਿਸ਼ਤਾਂ ਤੇ ਲਈ ਫਿਰਦੇ ਆ। ਤੇ ਮੈਂ ਆਖਿਆ ਵੀ ਉਹ 'ਚ ਕੀ ਹੋਊ? ਕਹਿੰਦਾ ਲਾ ਕੇ ਵੇਖੋ, ਜੇ 2 ਸਾਲਾਂ 'ਚ ਤੁਹਾਡੇ ਕੋਲੇ 20 ਕਿੱਲੇ ਪੈਲੀ, ਕੋਠੀ ਤੇ ਫੋਰਚੂਨਰਾਂ ਦੋ ਨਾ ਆਉਣ ਤੇ ਮੈਨੂੰ ਨੀਵੇਂ ਥਾਂ ਬਹਾ ਕੇ ਛਿੱਤਰ ਮਾਰ ਦਿਓ।
ਗੱਲ ਸੱਚੀ ਜੇ, 100% ਸੱਚੀ ਜੇ। ਗੁਰਮੁਖੋ, ਸਚਾਈ ਹੈ। ਦੁਨੀਆ ਐਵੇਂ ਨਹੀਂ, ਅਸੀਂ ਆਪਣੇ ਮੁਰਸ਼ਿਦ ਦੀ ਗੱਲ ਨਹੀਂ ਮੰਨੀ। ਉਹਨੇ ਆਖਿਆ ਸੀ, ਆਗਿਆ ਭਈ ਤਬੀ ਚਲਾਇਓ, ਸਭ ਸਿੱਖਣ ਕੋ ਗੁਰੂ ਮਾਨਿਓ ਗ੍ਰੰਥ। ਤੇ ਜਦੋਂ ਫਿਰ ਮੈਂ ਉਹਦੀ ਗੱਲ ਸੁਣੀ ਤੇ ਮੇਰਾ ਮਨ ਬਣ ਗਿਆ, ਗੱਲ ਸਹੀ ਹੈ, ਵੀ ਇਹ ਤੇ ਕੰਮ ਵਧੀਆ ਵਾ। ਤੇ ਮੇਰੀ ਮਾੜੀ ਕਿਸਮਤ, ਮੈਂ ਸੱਚੀ ਉਹ ਚੀਜ਼ ਨੂੰ ਦਿਲ ਤੇ ਲਾ ਲਿਆ। ਉਧਰੋਂ ਸ਼ਾਮਾਂ ਨੂੰ ਗੁਰਦੁਆਰਾ ਬਾਉਲੀ ਸਾਹਿਬ ਨਾ ਛੇਵੇਂ ਪਾਤਸ਼ਾਹ ਦੀ ਕਥਾ ਚੱਲਣ ਡਈ ਸੂਰਜ ਪ੍ਰਕਾਸ਼ ਦੀ। ਉਹਦੇ ਵਿੱਚ ਇੱਕ ਫਿਰ ਸਾਖੀ ਆਈ ਜਿਹਨੇ ਫਿਰ ਐਂ ਤਸੱਲੀ ਕਰਾਤੀ। ਉਹ ਕਿਹੜੀ? ਕਿ ਛੇਵੇਂ ਪਾਤਸ਼ਾਹ ਤਖਤ ਤੇ ਬੈਠੇ, ਇੱਕ ਸੱਪ ਆਇਆ ਬਹੁਤ ਵੱਡਾ ਅਜਗਰ, ਐਦਾਂ ਪੈਲਾਂ ਪਾਉਂਦਾ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਲਾਗੇ ਸੀ, ਭਾਈ ਬਹਿਲੋ, ਭਾਈ ਪੈੜੇ ਪੁਰਾਣੇ ਵਰਗੇ ਸੂਰਮੇ, ਉਹਨਾਂ ਨੇ ਤੇਗ ਫੜੀ, ਕਿਸੇ ਨੇ ਡਾਂਗ ਫੜੀ ਤੇ ਹਜ਼ੂਰ ਨੇ ਆਖਿਆ, ਨਾ ਮਾਰਿਓ, ਆਉਣ ਦਿਓ। ਇਤਿਹਾਸ ਇਸੇ ਕਰਕੇ ਜਦੋਂ ਫਿਰ ਮਹਾਰਾਜ ਦੇ ਨੇੜੇ ਆਇਆ ਨਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ, ਨਵਾਂ ਖੰਡਾਂ ਵਿੱਚ ਜਾਣੀਐ ਚੰਗਾ ਨਾਉ ਜਸ ਕੀਰਤ, ਜੇ ਤਿਸ ਨਦਰ ਨਾ ਆਵਈ। ਜਿੰਨੇ ਮਰਜ਼ੀ ਨਜ਼ਾਰੇ ਲਓ, ਐ ਟੌਰ ਨਾਲ ਰਹੋ, ਪਰ ਜਪਜੀ ਸਾਹਿਬ ਦੀ ਇਹ ਪੌੜੀ ਕਹਿੰਦੀ, ਪੁੱਤ, ਪੁੱਠੇ ਕੰਮ ਕਰਕੇ ਨਜ਼ਾਰੇ ਬੜੇ ਆਉਂਦੇ ਈ, ਪਰ ਜਦੋਂ ਤਖਤੀ ਉੱਠਦੀ ਨਾ ਪਿੰਡ ਚੋਂ ਸਿਵਾ, ਤੇ ਫਿਰ ਬਾਪੂ ਦੀ ਵਾਰੀ ਆਉਣੀ ਨਾ, ਕਿੱਡਾ ਮਾੜੇ ਤੋਂ ਮਾੜਾ ਬੰਦਾ ਹੋਵੇ, ਜ਼ੁਲਮੀ ਹੋਵੇ, ਜਿੱਦਣ ਉਹਦਾ ਭੋਗ ਪੈਂਦਾ, ਗੁਰੂ ਗ੍ਰੰਥ ਸਾਹਿਬ ਦੀ ਵਾਰੀ ਆਉਂਦੀ ਆਉਂਦੀ ਆ। ਇਹ ਘਰੇ ਆਉਣੇ ਹੀ ਆਉਣੇ, ਅਖੰਡ ਪਾਠ ਰੱਖਿਆ ਹੀ ਜਾਣਾ, ਭਾਵੇਂ KPS Gill ਹੋਵੇ, ਭਾਵੇਂ ਬੇਅੰਤਾ ਬੁੱਚੜ ਹੋਵੇ। ਬੜੇ ਬੜੇ ਪਾਪੀ ਮਰੇ ਐ, ਸਾਰਿਆਂ ਦੇ ਘਰ ਮਹਾਰਾਜ ਗਏ। ਕਿੱਡਾ ਹਿਰਦਾ ਵੇਖੋ ਏ, ਸਾਡੀ ਜਿਹਦੇ ਨਾਲ ਲੱਗਦੀ ਹੋਵੇ, ਗੁੱਸਾ ਗਿਲਾ ਹੋਵੇ, ਅਸੀਂ ਉਹਦੇ ਭੋਗ ਤੇ ਨਹੀਂ ਜਾਈਦਾ। ਮਹਾਰਾਜ ਸਾਹਿਬ ਦਾ ਕਿੱਡਾ ਵੱਡਾ ਹਿਰਦਾ, ਕਿੱਡੇ ਪਾਪੀ ਤੋਂ ਪਾਪੀ ਬੰਦਾ ਵੀ ਹੋਵੇ, ਕਦੇ ਗੁਰੂ ਗ੍ਰੰਥ ਸਾਹਿਬ ਨੇ ਇਹ ਨਹੀਂ ਆਖਿਆ ਵੀ ਮੈਂ ਇਹਦੇ ਘਰੇ ਨਹੀਂ ਜਾਣਾ। ਇਹਨੂੰ ਕਹਿੰਦੇ ਸਤਿਗੁਰ ਸਭਨਾਂ ਦਾ ਭਲਾ। ਆਹਾ, ਇਹਦੇ ਵਰਗਾ ਕੌਣ ਹੈ? ਇਹ ਆਦਿ ਜੁਗਾਦ ਦੀ ਜੋਤੀ ਹੈ, ਇਸ ਦਾ ਵੀ ਅਜਬ ਨਜ਼ਾਰਾ ਏ। ਇੱਕ ਸਫੇ ਤੇ ਬਾਬਾ ਨਾਨਕ ਹੈ, ਦੂਜੇ ਰਵਿਦਾਸ। ਇੱਥੇ ਸੋਨੇ ਵਾਂਗੂ ਉਗਲੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਜਿਹੇ ਪਾਕ। ਇੱਥੇ ਰੱਬ ਬਰਾਬਰ ਦਰਜਾ ਏ ਸਨਮਾਨ ਕਬੀਰ ਜਲਾਹੇ ਨੂੰ, ਇੱਥੇ ਨਾਮਦੇਵ ਕੋਈ ਛੀਂਬਾ ਏ ਤੁਰ ਗਿਆ ਈ ਖੱਟ ਕੇ। ਇੱਥੇ ਸੈਣ ਨਾਈ ਵੀ ਉਧਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ। ਇੱਕ ਇੱਕ ਅੱਖਰ ਬਾਣੀ ਦਾ ਬਿਖਰੇ ਹੋਏ ਹੀਰੇ ਪੰਨੇ ਨੇ। ਜਦ ਪਿਆਰ ਨਾਲ ਕੋਈ ਪੜ੍ਹਦਾ ਏ ਨਾਵੇਂ ਸਤਿਗੁਰ ਦਿਆਂ ਸ਼ਲੋਕਾਂ ਨੂੰ, ਫਿਰ ਲੱਭਦਾ ਰਾਹ ਹਕੀਕਤ ਦਾ ਕਲਯੁਗ ਦੇ ਭਟਕੇ ਲੋਕਾਂ ਨੂੰ। ਇੰਨਾ ਪਿਆਰ ਕਿਤੇ ਅੰਦਰ ਇਹਦੇ। ਤੇ ਸਾਰਿਆਂ ਦੀ ਵਾਰੀ ਇੱਥੇ ਆਉਣੀ। ਤੇ ਚਲੋ ਤੁਹਾਨੂੰ ਮੈਂ ਸਿੱਧੀ ਗੱਲ ਕਰਾਂ, ਉਹਨੇ ਕਿਹਾ ਵੀ ਗੱਦੀ ਗੁੱਦੀ ਲਾਇਆ ਕਰੋ, ਵੀ ਨਜ਼ਾਰੇ ਲਓ ਅੱਜ ਕੱਲ੍ਹ ਬੜੇ। ਉਹ ਕਥਾ ਜਦੋਂ ਪੜ੍ਹੀ, ਹੁਣ ਤੁਸੀਂ ਵੀ ਸੁਣ ਲਿਓ। ਉਹ ਸੱਪ ਸਿੱਧਾ ਛੇਵੇਂ ਪਾਤਸ਼ਾਹ ਵੱਲ ਨੂੰ ਆਵੇ ਤੇ ਮਹਾਰਾਜ ਹੱਸੀ ਜਾਣ, ਤੇ ਜਦੋਂ ਨੇੜੇ ਆਇਆ ਤੇ ਸਾਡਾ ਤਵਾਰੀਖ ਗੁਰ ਇਤਿਹਾਸ ਕਹਿੰਦਾ, ਉਹਨੇ ਮਹਾਰਾਜ ਸਾਹਿਬ ਵੱਲ ਨੂੰ ਜੀਭ ਕੱਢੀ ਤੇ ਪਾਤਸ਼ਾਹ ਨੇ ਆਪਣਾ ਸੱਜਾ ਪੈਰ ਅੱਗੇ ਕਰਤਾ। ਜਦੋਂ ਮਹਾਰਾਜ ਦੇ ਪੈਰ ਨੂੰ ਟੱਚ ਕੀਤਾ ਨਾ, ਤੇ ਬਾਣੀ ਕੀ ਕਹਿੰਦੀ? ਕੱਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਅੰਮ੍ਰਿਤ ਮੁਖ ਲੋਹ ਹੋਇਓ। ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਕਾਠੋਂ ਸ੍ਰੀਖੰਡ ਸਤਿਗੁਰ ਕੀਓ, ਦੁੱਖ ਦਰਿਦਰ ਤਿਨ ਕੇ ਗਏ। ਸਤਿਗੁਰੂ ਚਰਨ ਜਿਨ ਪਰਸਿਆ, ਪਸ ਪ੍ਰੇਤ ਸੁਰ ਨਰ ਭਏ। ਬਾਣੀ ਦੀ ਮੋਹਰ ਲੱਗ ਗਈ ਨਾ। ਕਹਿੰਦੇ ਜਦੋਂ ਉਹਨੇ ਮਹਾਰਾਜ ਦੇ ਚਰਨ ਉਨੀ ਚੁੰਮੇ, ਉਹਦਾ ਸਰੀਰ ਪਾੜ ਗਿਆ। ਸਰੀਰ ਪਾੜ ਗਿਆ ਤੇ ਵਿੱਚੋਂ ਕੀੜਿਆਂ ਦਾ ਰੁੱਗ ਨਿਕਲ ਆਇਆ ਬਾਹਰ, ਕੁਰਬਲ ਕੁਰਬਲ ਕਰਦੇ ਫਿਰਨ, ਸਰੀਰ ਛੱਡ ਗਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ, ਸਾਰੀ ਸੰਗਤ ਇਦਾਂ ਹੀ ਬੈਠੀ, ਅੱਜ ਵੀ ਸਤਿਗੁਰੂ ਲਾਗੇ ਬੈਠੇ, ਕਿਤੇ ਦੂਰ ਨਹੀਂ ਜੇ, ਅੱਖਾਂ ਬਣਾ ਲਓ। ਸਾਰਿਆਂ ਨੇ ਪੁੱਛਿਆ, ਬਾਬਾ ਇਹ ਕੀ ਹੈ? ਮਹਾਰਾਜ ਸਾਹਿਬ ਜੀ ਕਹਿੰਦੇ, ਕੋਈ ਨਹੀਂ, ਭਲਾ ਹੀ ਹੈ। ਕਹਿੰਦੇ, ਨਹੀਂ ਮਹਾਰਾਜ, ਸਾਨੂੰ ਸਾਖੀ ਸੁਣਾਓ, ਇਹ ਖੇਡ ਦੱਸੋ ਕੀ ਹੈ, ਵੀ ਇਹ ਕੌਣ ਹੈ, ਕੀ ਹਿਸਾਬ ਕਿਤਾਬ ਹੈ। ਤੇ ਬਾਈ ਸੰਤੋਖ ਸਿੰਘ ਲਿਖਦੇ, ਫਿਰ ਮਹਾਰਾਜ ਸਾਹਿਬ ਨੇ ਆਖਿਆ ਵੀ ਇਹ ਸਾਡਾ ਸਿੱਖ ਹੈ, ਮਸੰਦ ਸੀ ਸਾਡਾ, ਪਰ ਮਾਇਆ ਨੇ ਇੰਨੀ ਕੁ ਬੁੱਧੀ ਭ੍ਰਸ਼ਟ ਕਰਤੀ ਵੀ ਗੱਦੀ ਲਾਉਣ ਲੱਗ ਪਿਆ। ਇਹਨੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦੀ ਬਜਾਏ ਲੋਕ ਆਪਣੇ ਨਾਲ ਜੋੜ ਲਏ। ਤੇ ਕਹਿੰਦੇ ਮਾਇਆ ਇੰਨੀ ਕੁ ਚੜ੍ਹ ਗਈ, ਇੰਨੀ ਕੁ ਜਮ੍ਹਾਂ ਹੋ ਗਈ ਡੇਰੇ 'ਚ ਵੀ ਉਦੋਂ ਬੈਂਕ ਨਹੀਂ ਸੀ ਹੁੰਦੀ। ਇਹ ਕਥਾ ਜਦੋਂ ਦੀ ਹੈ ਨਾ, ਉਦੋਂ ਕੁਛ ਨਹੀਂ ਸੀ। ਉਦੋਂ ਲੋਕੀ ਘੜਿਆਂ 'ਚ ਜਾਂ ਕੰਧਾਂ ਕੁੰਧਾਂ 'ਚ, ਸੰਦੂਖਾਂ 'ਚ ਰੱਖਦੇ। ਕਹਿੰਦੇ ਇਹਨੇ ਗਾਗਰਾਂ ਭਰ ਕੇ ਮਾਇਆ ਨੱਪੀ ਸੀ ਤੇ ਗੁਰਬਾਣੀ 526 ਅੰਗ ਕੱਢਿਓ। ਸਹਿਜ ਪਾਠ ਕਰਦੇ ਨਾ, ਉੱਥੇ ਬਚਨ ਆਉਂਦਾ, ਅੰਤ ਸਮੈ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਮਹਾਰਾਜ ਕਹਿੰਦੇ ਜਿਹੜਾ ਬੰਦਾ ਮਰਨ ਲੱਗਿਆ ਮਾਇਆ ਵੱਲ ਧਿਆਨ ਲੈ ਜਾਂਦਾ, ਉਹਨੂੰ ਸੱਪ ਦੀ ਜੂਨ ਮਿਲਦੀ। ਕਹਿੰਦੇ ਇਹਦਾ ਧਿਆਨ ਉਧਰ ਸੀ, ਜਿਹੜਾ ਲੋਕਾਂ ਤੋਂ ਮੱਥਾ ਟਿਕਾਇਆ ਸੀ ਨਾ ਗਲਤ, ਤੇ ਜਦੋਂ ਧਿਆਨ ਉਧਰ ਗਿਆ, ਮੌਤ ਆਈ ਵੀ ਹਾਏ ਮੇਰੀ ਇੰਨੀ ਪਈ ਪ੍ਰਾਪਰਟੀ, ਤੇ ਕਹਿੰਦੇ ਸੱਪ ਬਣਿਆ। ਤੇ ਆ ਜਿਹੜੇ ਇਹਦੇ ਪ੍ਰੇਮੀ ਆ, ਹੁਣ ਚਲੋ ਫਿਰ ਆਨੰਦ ਸਾਹਿਬ ਦੇ ਵਿੱਚ ਜਿਹੜੇ ਨਿਤਨੇਮ ਕਰਦੇ ਆ, ਜੇ ਕੋ ਗੁਰ ਤੇ ਵੇਮੁਖ ਹੋਵੈ, ਵਿਣ ਸਤਿਗੁਰ ਮੁਕਤ ਨਾ ਪਾਵੈ, ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਿਬੇਕੀਆਂ। ਅੱਗੇ ਅਨੇਕ ਜੋਨੀ ਭਰਮ ਆਵੈ, ਵਿਣ ਸਤਿਗੁਰ ਫਿਰ ਮੁਕਤ ਪਾਏ, ਲਾਗ ਚਰਨੀ ਸਤਿਗੁਰ ਕਹੇ ਨਾਨਕ ਵਿਚਾਰ ਦੇਖੋ ਵਿਣ। ਮਹਾਰਾਜ ਕਹਿੰਦੇ ਆ ਜਿਹੜੇ ਕੀੜੇ ਆ ਨਾ, ਇਹਦੇ ਢਿੱਡ ਚੋਂ ਨਿਕਲੇ, ਇਹ ਉਹ ਲੋਕ ਨੇ ਜਿਹੜੇ ਇਹਦੇ ਪ੍ਰੇਮੀ ਆ।
ਕਾਚੇ ਗੁਰ ਤੇ ਮੁਕਤ ਨਾ ਹੋਈ। ਵੀ ਗੁਰੂ ਸੱਚਾ ਛੱਡ ਕੇ ਸ਼ਬਦ ਤੇ ਆਪਾਂ ਕੱਚਿਆਂ ਦੇ ਲੜ ਲੱਗੇ ਐ। ਤੇ ਕਬੀਰ ਸਾਹਿਬ ਕਹਿੰਦੇ, ਆਪ ਡੁੱਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ, ਕਬੀਰ ਘਾਣੀ ਪੀੜ ਤੇ ਸਤਿਗੁਰ ਲੀਏ। ਮਹਾਰਾਜ ਸੱਚੇ ਪਾਤਸ਼ਾਹ ਬੜਾ ਗੱਲਾਂ ਕਰਦੇ, ਪਰ ਕਰੀਏ ਕੀ? ਰੁਮਾਲੇ ਚੜ੍ਹਾਈ ਜਾਂਦੇ ਆ। ਮਹਾਰਾਜ ਸਾਹਿਬ ਕਹਿੰਦੇ, ਮੇਰੇ ਨਾਲ ਗੱਲਾਂ ਕਰ। ਆਪਾਂ ਕਹਿੰਦੇ, ਨਹੀਂ ਬਾਬਾ ਜੀ, ਰੁਮਾਲਾ ਪਾ ਦਿਓ, ਅਰਦਾਸ ਕਰ ਦਿਓ, ਵੀਜ਼ਾ ਲੱਗ ਜੇ, ਮੁੰਡਾ ਹੋਵੇ, ਕੁੜੀ ਨਾ ਹੋਵੇ, ਆਖੋ ਵਾਹਿਗੁਰੂ। ਇਹਨਾਂ ਦੀਆਂ ਸ਼ਰਤਾਂ ਤੋਂ ਵੀ ਹਾਸਾ ਆਉਂਦਾ। ਕਈ ਕਹਿੰਦੇ, ਬਾਬਾ ਜੀ, ਮੇਰੇ ਪੋਤਰਾ ਹੋਵੇ, ਦੋ ਪਾਠ ਕਰਾਊਂ, ਤੇ ਜੇ ਪੋਤਰੀ ਹੋ ਗਈ? ਕਹਿੰਦਾ, ਫਿਰ ਕੁਛ ਵੀ ਨਹੀਂ। ਵੇਖੋ ਕਿੱਦਾਂ ਕਿੱਦਾਂ ਦੀਆਂ ਮੰਗਾਂ ਮੰਗਣ ਦਾ ਮਹਾਰਾਜ ਦੇ ਕੋਲੇ ਆ ਕੇ। ਕਿਤੇ ਪਾਤਸ਼ਾਹ ਧੰਨ ਹੈ। ਸੱਚੇ ਪਾਤਸ਼ਾਹ ਬਖਸ਼ ਲੈਣ ਸਾਨੂੰ ਗਰੀਬਾਂ, ਅਨਾਥਾਂ, ਨਿਮਾਣਿਆਂ ਨੂੰ, ਸਤਿਗੁਰ ਸਭਨਾਂ ਦਾ ਭਲਾ ਬਣਾਇਂਦਾ। ਸੱਚ ਜਾਣਿਓ ਗੁਰਮੁਖੋ, ਬਾਣੀ ਗੱਲਾਂ ਕਰਦੀ। ਮਹਾਰਾਜ ਕਹਿੰਦੇ ਆ, ਚੇਲੇ ਇਹਦੇ, ਇਹਦੇ ਮਗਰ ਲੱਗੇ ਸੀ, ਇਹ ਵੀ ਜੂਨਾਂ 'ਚ ਫਿਰਦੇ ਤੇ ਜਿਨ੍ਹਾਂ ਮੱਥਾ ਟੇਕਿਆ ਨਾ ਇਹਨੂੰ, ਮਾਇਆ ਇਹਨੂੰ ਦਿੱਤੀ। ਹੁਣ ਕਈਆਂ ਨੇ ਤਾਂ ਧੀਆਂ ਭੈਣਾਂ ਚੜ੍ਹਾਈਆਂ, ਹੁਣ ਚੀਕਾਂ ਪੈਂਦੀਆਂ, ਆਖੋ ਵਾਹਿਗੁਰੂ। ਪੈਂਦੀਆਂ ਕਿ ਨਹੀਂ? ਤੇ ਜੇ ਪਹਿਲੋਂ ਬਾਣੀ ਦੇ ਆਖੇ ਲੱਗ ਜਾਓ, ਕੀ ਲੋੜ? ਤੇ ਉਹੋ ਜਿਹੀਆਂ ਉਹ ਆ। ਹੁਣ ਜੂ ਬੀਬੀਆਂ ਆ ਕੇ ਕਹਿੰਦੀਆਂ ਵੀ ਬਾਬਾ ਇਦਾਂ ਉਦਾਂ, ਤੇ ਪਹਿਲੋਂ ਉੱਥੇ ਅੰਬ ਪੱਕੇ। ਜੇ ਕਹੋ ਫਿਰ ਗੁੱਸਾ ਆਉਂਦਾ ਵੀ ਗੁਰੂ ਤੁਹਾਡਾ ਛਾਤੀ 'ਚ ਗਿੱਠ ਖੰਜਰ ਲੰਘ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਤੋਪੇ ਬੱਧੇ ਹੋਏ ਪਾਤਸ਼ਾਹ ਨੇ ਜਦੋਂ ਚਿੱਲਾ ਚੜ੍ਹਾਇਆ, ਖੁੱਲ੍ਹ ਗਏ, ਲਹੂ ਦੀ ਧਧੇਰੀ ਪਈ, ਬੰਨ੍ਹ ਕੇ ਕਮਰ ਕੱਸੇ ਨਾਲ 5 ਪੈਸੇ ਨਾਰੀਅਲ ਲੈ ਕੇ ਸਾਨੂੰ ਆਵਾਜ਼ ਮਾਰ ਕੇ ਆਖਿਆ ਸੀ, ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਗੁਰੂ ਦੇ ਲੜ ਲੱਗੋ। ਪਰ ਅਸੀਂ ਆਖੇ ਕਿੱਥੇ ਲੱਗਦੇ ਆਂ? ਕੁਝ ਬੰਦਗੀ ਵਾਲੇ ਸੰਤ ਮਹਾਂਪੁਰਖ ਕਮਾਈ ਵਾਲੇ ਆ, ਉਹਨਾਂ ਨੂੰ ਵੀ ਨਾਲ ਹੀ ਰਗੜਤਾ, ਆਖੋ ਸਤਿਨਾਮ। ਕਿਉਂਕਿ ਸੱਚੀ ਗੱਲ ਆ ਨਾ, ਘਰ ਦੇ ਵਿੱਚੋਂ ਇੱਕ ਧੀ ਜਾਂ ਪੁੱਤ ਗਲਤੀ ਕਰ ਜੇ ਤੇ ਅਗਲੇ ਪੀੜ੍ਹੀਆਂ ਤੱਕ ਸਾਰੀ ਪੀੜ੍ਹੀ ਨੂੰ ਰਗੜ ਦਿੰਦੇ। ਪਿੰਡ ਵਾਲੇ ਉਸੇ ਵੇਲੇ ਕਹਿੰਦੇ, ਇਹਨਾਂ ਦਾ ਰਿਸ਼ਤਾ ਨਾ ਲਿਓ, ਇਹ ਫਲਾਣੇ ਹੀ, ਤੇ ਗਲਤੀ ਇੱਕ ਦੀ ਆ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ। ਮਹਾਰਾਜ ਦੇ ਵੇਲੇ ਵੀ ਇਦਾਂ ਹੀ ਸੀ। ਹੋਰ ਛੱਡੋ, ਗੁਰੂ ਗ੍ਰੰਥ ਸਾਹਿਬ ਦੀ ਲੜੀਵਾਰ ਕਥਾ ਜਿਨ੍ਹਾਂ ਸੁਣੀ, ਕਿੱਡਾ ਵੱਡਾ ਇੰਦਰ ਦੇਵਤਾ, ਉਹ ਵੀ ਤਾਂ ਬਲਾਤਕਾਰੀ ਸੀ। ਵੇਖੋ ਕਿੱਡੀ ਵੱਡੀ ਪੰਕਤੀ ਲਿਖਤੀ ਮਹਾਰਾਜ, ਕਹਿੰਦੇ, ਗੌਤਮ ਨਾਰ ਅਹਿਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ। ਐਡੇ ਵੱਡੇ ਆਸਣ ਤੇ ਬੈਠਾ ਇੰਦਰ ਦੇਵਤਾ, ਉਹਨਾਂ ਦੀਆਂ ਬਿਰਤੀਆਂ ਡੋਲ ਗਈਆਂ, ਆਪਾਂ ਕਿਹੜੀ ਮਾਈ ਦੇ ਲਾਲ। ਬ੍ਰਹਮੇ ਬਾਰੇ ਵੇਦਾਂ 'ਚ ਆਉਂਦੀ ਕਥਾ, ਕੀ ਬਣਿਆ ਪਿਆ। ਪਰ ਕਾਰਨ ਕੀ ਆ ਕਿ ਆਪੋ ਆਪਣੇ ਅੰਦਰ ਸਾਰੇ ਜਾਣੇ ਝਾਤੀ ਮਾਰ ਕੇ ਵੇਖਿਓ ਭਲਾ ਕਿ ਆਪਾਂ ਜ਼ਿੰਦਗੀ 'ਚ ਕੋਈ ਗਲਤੀ ਨਹੀਂ ਕੀਤੀ ਭਲਾ। ਸਭ ਨੇ ਕੀਤੀਆਂ ਨਾ, ਪਰ ਅਸੀਂ ਦੂਜੇ ਨੂੰ ਬੜੀ ਛੇਤੀ ਚੁੱਕਦੇ ਹਾਂ, ਆਖੋ ਸਤਿਨਾਮ। ਬਾਣੀ ਕਹਿੰਦੀ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਇਹ ਤੇ ਉਹ ਗੱਲ ਆ, ਕੋਈ ਅਮਲੀ ਸੀ ਤੇ ਪੋਸਤ ਖਾਵੇ ਚੰਗਾ ਮੋਟਾ, ਤੇ ਤੋਤਾ ਘਰੇ ਰੱਖਿਆ, ਤੋਤਾ ਬੋਲਦਾ ਸੀ ਤੇ ਉਹਨੇ ਤੋਤੇ ਨੂੰ ਵੀ ਚੂੰਚਾ ਲਵਾ ਦੇਣਾ। ਤੇ ਉਹਨੂੰ ਸਿਖਾਇਆ ਪਤਾ ਕੀ ਸੀ? ਤੋਤਿਆ ਪੋਸਤ ਨਾ ਖਾਈਂ, ਮਰ ਜਾਏਗਾ। ਨਾਲੇ ਦੋਵੇਂ ਛਕਦੇ ਸੀ। ਤੇ ਨਾਲੇ ਉਹਨੂੰ ਸਿਖਾਇਆ ਵੀ ਕੋਈ ਭੈਣ ਭਰਾ ਰਿਸ਼ਤੇਦਾਰ ਆਵੇ ਤੇ ਤੂੰ ਇਹੋ ਹੀ ਬੋਲੀ ਜਾਣਾ, ਤੋਤਿਆ ਪੋਸਤ ਨਾ ਖਾਈਂ। ਉਹ ਇੱਕ ਦਿਨ ਅਮਲੀ ਮਰ ਗਿਆ ਤੇ ਘਰਦਿਆਂ ਆਖਿਆ, ਇਹਨੂੰ ਵੀ ਗਲੋਂ ਲਾਹੋ, ਇਹਨੇ ਕੰਨ ਖਾਣੇ ਲਏ। ਤੇ ਉਹਦਾ ਪਿੰਜਰਾ ਖੋਲ੍ਹਤਾ ਤੇ ਉੜਦਾ ਉੜਦਾ ਉਧਰ ਚਲੇ ਗਿਆ ਮਹਾਰਾਸ਼ਟਰ ਤੋਂ ਪਰੇ ਹਜੂਰ ਸਾਹਿਬ ਵੱਲ ਨੂੰ, ਉਧਰ ਖੇਤੀ ਆ। ਉੱਥੇ 25-30 ਤੋਤੇ ਹੋਰ ਉਹਨੇ, ਨਾਲੇ ਤੇ ਡੋਡਿਆਂ ਦੇ ਖੇਤ 'ਚ ਬੈਠੇ ਭਰ ਭਰ ਚੁੰਝਾਂ ਖਾਣ ਤੇ ਨਾਲੇ ਸਾਰੇ ਬੋਲਣ, ਤੋਤਿਆ ਪੋਸਤ ਨਾ ਖਾਈਂ। ਸਹੀ ਗੱਲ। ਅੱਜ ਮੇਰੇ ਵਰਗੇ ਉਹ ਬੰਦੇ ਜਿਹੜੇ ਆਪ ਫੁੱਲ ਨਸ਼ਾ ਕਰਕੇ ਸਟੇਜ ਤੇ ਕਹਿੰਦੇ ਹੁੰਦੇ, ਨਸ਼ਾ ਕਰਨਾ ਮਨ੍ਹਾ ਹੈ, ਨਸ਼ਾ ਨਾ ਕਰਿਓ, ਪੰਜਾਬ ਡੁੱਬ ਗਿਆ ਫਲਾਣਾ। ਵੀ ਭਾਊ, ਤੂੰ ਵੀ ਤਾਂ ਆਪਦੇ ਵੱਲੇ ਵੇਖਣਾ, ਤੂੰ ਦੂਜਿਆਂ ਨੂੰ ਰੋਕਣ ਡਿਆ, ਤੂੰ ਛੱਡਿਆ ਕੋਈ? ਆਖੋ ਸਤਨਾਮ। ਆਹ ਹਾਲਾਤ ਤੇ ਸਾਡੇ ਆ, ਸਾਰੇ ਹੀ ਸਿਆਣੇ ਆ, ਪਰ ਬਾਣੀ ਕਹਿੰਦੀ, ਤੇਰਾ ਕੀਤਾ ਜਾਤੋ ਨਾਹੀ ਮੈਨੂੰ, ਮੈਂ ਨਿਰਗੁਣਿਆਰੇ ਆਪੇ ਤਰਸ ਤਰਸ ਪਿਆ ਮੇਰਾਮਤ ਹੋਈ।
ਸਤਿਗੁਰ ਸੱਜਣ।